ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਸ ਸਥਾਨ, ਜਿਸ ਸਥਾਨ ਤੇ ਅੱਜ ਆਪਾਂ ਦਰਸ਼ਨ ਕਰਾਂਗੇ, ਇਸ ਸਥਾਨ ਦਾ ਨਾਮ ਹੈ ਗੁਰਦੁਆਰਾ ਮਜਨੂੰ ਕਾ ਟਿੱਲਾ ਔਰ ਇਹ ਸਥਾਨ ਦਿੱਲੀ ਦੇ ਅੰਦਰ ਹੈ ਔਰ ਜਮਨਾ ਨਦੀ ਦੇ ਕੰਢੇ ਤੇ ਹੈ। ਔਰ ਇਸ ਸਥਾਨ ਤੇ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਇੱਥੇ ਆਏ ਸਨ, ਉਦੋਂ ਬਾਅਦ 'ਚ ਇਸ ਸਥਾਨ ਤੇ ਗੁਰੂ ਹਰਗੋਬਿੰਦ ਸਾਹਿਬ ਆਏ ਸਨ, ਉਦੋਂ ਬਾਅਦ 'ਚ ਇਸ ਸਥਾਨ ਤੇ ਗੁਰੂ ਹਰਰਾਏ ਜੀ ਦੇ ਵੱਡੇ ਪੁੱਤਰ ਬਾਬਾ ਰਾਮ ਰਾਏ ਜੀ ਆਏ ਸਨ ਔਰ ਉਦੋਂ ਬਾਅਦ 'ਚ ਇਸ ਸਥਾਨ ਤੇ ਬਾਬਾ ਬਘੇਲ ਸਿੰਘ ਜੀ, ਜਿਨ੍ਹਾਂ ਨੇ ਦਿੱਲੀ ਫਤਿਹ ਕੀਤੀ ਸੀ, ਉਹ ਵੀ ਇਸ ਸਥਾਨ ਤੇ ਆ ਕੇ ਰਹੇ ਸਨ। ਤੇ ਹੁਣ ਆਪਾਂ ਇਸ ਸਥਾਨ ਦੇ ਪਿਛਲੇ ਇਤਿਹਾਸ ਦੇ ਬਾਰੇ ਗੱਲ ਕਰਾਂਗੇ। ਬਾਦਸ਼ਾਹ ਸਿਕੰਦਰ ਲੋਧੀ ਦੇ ਸਮੇਂ ਗੁਰੂ ਨਾਨਕ ਪਾਤਸ਼ਾਹ ਜੀ ਇੱਥੇ ਆਏ ਸਨ ਔਰ ਇਸ ਸਥਾਨ ਤੇ ਉਸ ਟਾਈਮ ਇੱਕ ਫਕੀਰ ਸੀ ਜਿਹਦਾ ਨਾਂ ਅਬਦੁੱਲਾ ਸੀ, ਜੋ ਈਰਾਨ ਦਾ ਰਹਿਣ ਵਾਲਾ ਸੀ ਔਰ ਇਹ ਦੁਨੀਆ ਦੀ ਯਾਤਰਾ ਕਰਦਾ ਹੋਇਆ ਜਦੋਂ ਇਸ ਸਥਾਨ ਤੇ ਟਿੱਲੇ ਤੇ ਆ ਕੇ ਪਹੁੰਚਾ। ਇਹ ਨਦੀ ਜਮਨਾ ਨਦੀ ਹੈ, ਇਸ ਨਦੀ ਦੇ ਕਿਨਾਰੇ ਤੇ ਇੱਕ ਟਿੱਲਾ ਸੀ ਔਰ ਉਸ ਟਿੱਲੇ ਦੇ ਵਿੱਚ ਉਹ ਕੁਟੀਆ ਦੇ ਵਿੱਚ ਰਹਿੰਦਾ ਸੀ ਔਰ ਉਹ ਨਾਲ ਤੇ ਰੱਬ ਦੀ ਭਗਤੀ ਕਰਦਾ ਸੀ ਤੇ ਨਾਲ ਨਾਲ ਇੱਥੇ ਪੱਤਣ ਸੀ ਜਿੱਥੋਂ ਲੋਕ ਜਮਨਾ ਨਦੀ ਪਾਰ ਕਰਦੇ ਹੁੰਦੇ ਸਨ ਤੇ ਉਹ ਲੋਕਾਂ ਦੀ ਸੇਵਾ ਕਰਦਾ ਸੀ ਨਦੀ ਪਾਰ ਕਰਾਉਣ ਵਾਸਤੇ। ਤੇ ਲੋਕਾਂ ਨੂੰ ਨਦੀ ਨੂੰ ਪਾਰ ਕਰਾਉਣਾ ਉਧਰੋਂ ਔਰ ਉਹ ਦੂਜੇ ਬੰਨੋਂ ਇੱਧਰ ਲੈ ਕੇ ਆਉਣਾ ਤੇ ਨਾਲ ਨਾਲ ਭਗਤੀ ਕਰਨੀ। ਤੇ ਜਦੋਂ ਅਬਦੁੱਲਾ ਇੱਥੇ ਨਾਲੇ ਭਗਤੀ ਕਰਦਾ, ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬਾਰੇ ਪਤਾ ਲੱਗਾ ਤੇ ਗੁਰੂ ਮਹਾਰਾਜ ਦਾ ਬਹੁਤ ਸ਼ਰਧਾਲੂ ਹੋ ਗਿਆ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਇੱਥੇ ਬੈਠਾ ਯਾਦ ਕਰਨ ਲੱਗਾ। ਤੇ ਗੁਰੂ ਮਹਾਰਾਜ ਜਦੋਂ ਪਹਿਲੀ ਉਦਾਸੀ ਸਮੇਂ ਗੁਰੂ ਨਾਨਕ ਪਾਤਸ਼ਾਹ ਦਿੱਲੀ ਵੱਲ ਨੂੰ ਆਏ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਸਥਾਨ ਤੇ 20 ਜੁਲਾਈ 1505 ਈਸਵੀ ਨੂੰ ਇਸ ਜਗ੍ਹਾ ਤੇ ਆਏ ਸਨ। ਉਹ ਅਬਦੁਲ ਫਕੀਰ ਸੀ, ਜਿਹਦੀ ਸੇਵਾ ਨੂੰ ਵੇਖ ਕੇ ਔਰ ਭਗਤੀ ਨੂੰ ਵੇਖ ਕੇ ਲੋਕਾਂ ਨੇ ਉਹਦਾ ਨਾਮ ਮਜਨੂੰ ਰੱਖ ਦਿੱਤਾ ਤੇ ਮਜਨੂੰ ਮਜਨੂੰ ਕਹਿ ਕੇ ਲੋਕ ਉਹਨੂੰ ਬੁਲਾਉਂਦੇ ਸਨ। ਤੇ ਔਰ ਇੱਕ ਦਿਨ ਇੱਥੇ ਗੁਰੂ ਨਾਨਕ ਪਾਤਸ਼ਾਹ ਜੀ ਅੰਮ੍ਰਿਤ ਵੇਲੇ ਜੋ ਹੈ ਗੁਰਬਾਣੀ ਦਾ ਕੀਰਤਨ ਕਰ ਰਹੇ ਸਨ ਔਰ ਉਹਦੀ ਆਵਾਜ਼ ਆਈ ਤੇ ਉੱਥੇ ਜੋ ਰਾਜੇ ਦੇ ਹਾਥੀ ਦਾ ਜੋ ਸੇਵਾ ਕਰਨ ਵਾਲਾ ਜੋ ਹੈ ਮਹਾਵਤ ਸੀ, ਉਹ ਜੋ ਹੈ ਰੋਣ ਲੱਗ ਪਿਆ। ਤੇ ਉਹ ਜਦੋਂ ਉਹ ਮਹਾਵਤ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਇੱਥੇ ਆਉਣ ਦੀ ਪਤਾ ਲੱਗਾ ਵੀ ਗੁਰੂ ਮਹਾਰਾਜ ਇੱਥੇ ਆਏ ਹੋਏ ਹਨ, ਤੇ ਉਹ ਆਣ ਕੇ ਗੁਰੂ ਮਹਾਰਾਜ ਨੂੰ ਬੇਨਤੀ ਕੀਤੀ ਵੀ ਸਾਡਾ ਹਾਥੀ ਜੋ ਹੈ ਮਰ ਗਿਆ ਹੈ ਤੇ ਮੈਨੂੰ ਹੁਣ ਰਾਜੇ ਨੇ ਬਹੁਤ ਵੱਡੀ ਸਜ਼ਾ ਦੇਣੀ ਹੈ। ਤੇ ਗੁਰੂ ਨਾਨਕ ਮਹਾਰਾਜ ਨੇ ਉਹਨਾਂ ਦੀ ਬੇਨਤੀ ਨੂੰ ਸੁਣ ਕੇ ਉਸ ਹਾਥੀ ਨੂੰ ਜਿੰਦਾ ਕਰ ਦਿੱਤਾ ਸੀ।
ਔਰ ਜਦੋਂ ਇਹ ਗੱਲ ਸਾਰੀ ਸੰਗਤ ਨੂੰ ਇੱਥੇ ਪਤਾ ਲੱਗਾ, ਜੋ ਇੱਥੇ ਦੇ ਲੋਕ ਗੁਰੂ ਮਹਾਰਾਜ ਕੋਲ ਦਰਸ਼ਨ ਕਰਨ ਵਾਸਤੇ ਆਉਂਦੇ ਸਨ, ਤੇ ਉਹਨਾਂ ਨੂੰ ਜਦੋਂ ਪਤਾ ਲੱਗਾ ਕਿ ਗੁਰੂ ਮਹਾਰਾਜ ਨੇ ਰਾਜੇ ਦਾ ਹਾਥੀ ਨੂੰ ਜਿੰਦਾ ਕਰ ਦਿੱਤਾ ਹੈ, ਤੇ ਉਹਨਾਂ ਦੀ ਸਰਧਾ ਹੋਰ ਵੱਧ ਗਈ ਤੇ ਬਹੁਤ ਸਾਰੀ ਸੰਗਤ ਇੱਥੇ ਆਉਣ ਲੱਗ ਪਈ। ਇਸ ਸਥਾਨ ਤੇ ਗੁਰੂ ਨਾਨਕ ਪਾਤਸ਼ਾਹ ਜੀ ਲਗਭਗ 10 ਦਿਨ ਰਹੇ ਸੀ। ਔਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਇੱਥੋਂ ਚੱਲਣ ਲੱਗੇ ਤੇ ਗੁਰੂ ਮਹਾਰਾਜ ਨੇ ਉਸ ਮਜਨੂ ਦੀ ਸੇਵਾ ਨੂੰ, ਭਗਤੀ ਨੂੰ ਵੇਖਦੇ ਹੋਏ ਉਹਨਾਂ ਨੂੰ ਵਰ ਦਿੱਤਾ ਕਿ ਇਹ ਜੋ ਸਥਾਨ ਹੈ, ਇਹ ਤੁਹਾਡੇ ਨਾਂ ਤੇ, ਤੇਰੇ ਨਾਂ ਤੇ ਮਸ਼ਹੂਰ ਹੋਏਗਾ ਔਰ ਜੁਗਾਂ ਜੁਗਾਂ ਤੱਕ ਅਟਲ ਰਹੇਗਾ ਔਰ ਇਸ ਸਥਾਨ ਦਾ ਨਾਮ ਮਜਨੂ ਦਾ ਟਿੱਲਾ ਕਹਿ ਕੇ ਪ੍ਰਸਿੱਧ ਹੋਏਗਾ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਇੱਥੋਂ ਜਾਣ ਤੋਂ ਬਾਅਦ ਜਦੋਂ ਗੁਰੂ ਹਰਗੋਬਿੰਦ ਸਾਹਿਬ ਦਾ ਸਮਾਂ ਆਇਆ ਤੇ ਗੁਰੂ ਹਰਗੋਬਿੰਦ ਸਾਹਿਬ ਜਦੋਂ ਦਿੱਲੀ ਆਏ ਤੇ ਉਸ ਟਾਈਮ ਜਹਾਂਗੀਰ, ਬਾਦਸ਼ਾਹ ਜਹਾਂਗੀਰ ਦਾ ਰਾਜ ਸੀ। ਔਰ ਇਸ ਸਥਾਨ ਤੇ ਗੁਰੂ ਹਰਗੋਬਿੰਦ ਸਾਹਿਬ ਦੇ ਜਹਾਂਗੀਰ ਨਾਲ ਬਹੁਤ ਮੁਲਾਕਾਤਾਂ ਹੋਈਆਂ ਔਰ ਬਹੁਤ ਵਿਚਾਰਾਂ ਹੋਈਆਂ। ਔਰ ਇਸ ਸਥਾਨ ਤੋਂ ਹੀ ਗੁਰੂ ਹਰਗੋਬਿੰਦ ਸਾਹਿਬ ਜੋ ਹੈ ਜਹਾਂਗੀਰ ਦੇ ਨਾਲ ਸ਼ਿਕਾਰ ਖੇਡਣ ਜਾਂਦੇ ਹੁੰਦੇ ਸਨ। ਔਰ ਇੱਕ ਵਾਰ ਇਸੇ ਜੋ ਸ਼ਿਕਾਰ ਖੇਡਿਆ ਤੇ ਬਹੁਤ ਵੱਡੇ ਸ਼ੇਰ ਦਾ ਸ਼ਿਕਾਰ ਕੀਤਾ ਸੀ ਗੁਰੂ ਹਰਗੋਬਿੰਦ ਸਾਹਿਬ ਨੇ। ਉਸ ਟਾਈਮ ਜਹਾਂਗੀਰ ਵੀ ਗੁਰੂ ਸਾਹਿਬ ਦੇ ਨਾਲ ਸੀ ਔਰ ਉਹ ਸ਼ੇਰ ਵੀ ਆਮ ਸ਼ੇਰਾਂ ਨਾਲੋਂ ਤਿੰਨ ਗੁਣਾ ਵੱਡਾ ਸੀ। ਤੇ ਉਸ ਟਾਈਮ ਉਹ ਜੋ ਸਥਾਨ ਹੈ ਜਿੱਥੇ ਸ਼ੇਰ ਦਾ ਸ਼ਿਕਾਰ ਹੋਇਆ, ਉਹ ਅਜੇ ਅਲੋਪ ਹੈ, ਉਹ ਅਜੇ ਪ੍ਰਗਟ ਨਹੀਂ ਹੋਇਆ ਹੈ। ਉਦੋਂ ਬਸ ਇਸ ਸਥਾਨ ਤੋਂ ਹੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਹਾਂਗੀਰ ਦੇ ਨਾਲ ਗਵਾਲੀਅਰ ਦੇ ਕਿਲ੍ਹੇ ਵਿੱਚ ਗਏ ਸਨ। ਤੇ ਉਹ ਜੋ ਰਾਜੇ ਜੋ ਹੈ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਨਾਲ ਜੋ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਛੱਡੇ ਗਏ ਸਨ, ਬਾਹਰ ਆਏ ਸਨ, ਉਹ ਵੀ ਇਸ ਸਥਾਨ ਤੇ ਜਿੱਥੇ ਹੁਣ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਇਸ ਸਥਾਨ ਤੇ ਹੀ ਆਏ ਸਨ। ਔਰ ਇਸੇ ਸਥਾਨ ਤੇ ਹੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸਿੰਘਾਂ ਨੇ ਚੰਦੂ ਦੇ ਨੱਕ ਦੇ ਵਿੱਚ ਨਕੇਲ ਪਾਈ। ਔਰ ਇਸੇ ਸਥਾਨ ਤੋਂ ਹੀ ਚੰਦੂ ਨੂੰ ਛਿੱਤਰ ਵੱਜਦੇ ਹੋਏ ਇੱਥੇ ਸਥਾਨ ਤੋਂ ਹੀ ਪੰਜਾਬ ਲੈ ਕੇ ਗਏ, ਲਾਹੌਰ ਲੈ ਕੇ ਗਏ ਤੇ ਲਾਹੌਰ ਦੇ ਵਿੱਚ ਉਹਦੀ ਮੌਤ ਹੋ ਗਈ ਸੀ। ਉਦੋਂ ਵੱਡੇ ਪੁੱਤਰ ਰਾਮ ਰਾਏ ਨੂੰ ਦਿੱਲੀ ਭੇਜਿਆ ਔਰ ਬਹੁਤ ਸ਼ਕਤੀਆਂ ਦੇ ਕੇ ਭੇਜਿਆ। ਗੁਰੂ ਹਰਰਾਏ ਜੀ ਨੇ ਰਾਮ ਰਾਏ ਨੂੰ ਕਿਹਾ ਵੀ ਜੋ ਵੀ ਤੁਹਾਡੇ ਮੂੰਹ ਚੋਂ ਬੋਲ ਨਿਕਲਣਗੇ, ਉਹ ਗੁਰੂ ਨਾਨਕ ਪਾਤਸ਼ਾਹ ਤੁਹਾਡੇ ਬੋਲ ਉਸੇ ਟਾਈਮ ਸੱਚ ਕਰਨਗੇ। ਔਰ ਇਸ ਸਥਾਨ ਤੇ ਬਾਬਾ ਰਾਮ ਰਾਏ ਜੀ ਨੇ ਔਰੰਗਜ਼ੇਬ ਨੂੰ 72 ਕਰਾਮਾਤਾਂ ਦਿਖਾਈਆਂ। ਔਰ ਇਸੇ ਸਥਾਨ ਤੇ ਇਹ 72 ਕਰਾਮਾਤਾਂ ਦਿਖਾਈਆਂ ਸਨ, ਜਿਨ੍ਹਾਂ ਦੇ ਵਿੱਚੋਂ ਇੱਕ ਕਰਾਮਾਤ ਇਹ ਸੀ ਵੀ ਇੱਥੇ ਇੱਕ ਖੂਹ ਬਣਿਆ ਹੋਇਆ ਸੀ। ਉਸ ਖੂਹ ਦੇ ਉੱਤੇ ਕਾਰਾਂ ਨੇ ਉਸ ਤੇ ਚਾਦਰ ਪਵਾ ਦਿੱਤੀ ਤੇ ਰਾਮ ਰਾਏ ਨੂੰ ਕਿਹਾ ਵੀ ਤੁਸੀਂ ਇਸ ਸਿੰਘਾਸਨ ਤੇ ਬੈਠ ਜਾਓ, ਤੁਹਾਡੇ ਨਾਲ ਵਿਚਾਰਾਂ ਕਰਨੀਆਂ ਹੈ।
ਤੇ ਜੀ ਉਹਨਾਂ ਨੇ ਇਹ ਸੋਚਿਆ ਸੀ ਵੀ ਜੇਕਰ ਇਹਨਾਂ 'ਚ ਕਰਾਮਾਤ ਹੋਊਗੀ ਤੇ ਬਚ ਜਾਣਗੇ, ਨਹੀਂ ਤੇ ਖੂਹ ਦੇ ਵਿੱਚ ਡਿੱਗ ਕੇ ਮਰ ਜਾਣਗੇ। ਤੇ ਬਾਬਾ ਰਾਮ ਰਾਏ ਜੀ ਗੁਰੂ ਨਾਨਕ ਪਾਤਸ਼ਾਹ ਦਾ ਨਾਮ ਲੈ ਕੇ ਉਸ ਸਿੰਘਾਸਨ ਤੇ ਬੈਠ ਗਏ। ਤੋ ਉਹ ਇਸ ਤਰੀਕੇ ਨਾਲ ਬੈਠੇ ਜਿੱਦਾਂ ਧਰਤੀ ਤੇ ਬੈਠੇ ਹੁੰਦੇ ਹਨ। ਔਰ ਇਹ ਵੀ ਕਰਾਮਾਤ ਸੀ ਉਹਨਾਂ 72 ਕਰਾਮਾਤਾਂ ਦੇ ਵਿੱਚ। ਉਹ ਤੇ ਇਸ ਸਥਾਨ ਤੇ ਬਾਬਾ ਰਾਮ ਰਾਏ ਜੀ ਬਹੁਤ ਲੰਬਾ ਸਮਾਂ ਰਹੇ। ਔਰ ਉਦੋਂ ਬਾਅਦ ਚ ਬਾਬਾ ਰਾਮ ਰਾਏ ਜੀ, ਉਦੋਂ ਬਾਅਦ 'ਚ 1783 ਈਸਵੀ ਨੂੰ ਬਾਬਾ ਬਘੇਲ ਸਿੰਘ ਜੀ ਜਦੋਂ 30,000 ਫੌਜ ਲੈ ਕੇ ਦਿੱਲੀ ਦੇ ਉੱਤੇ ਹਮਲਾ ਕੀਤਾ, ਦਿੱਲੀ ਨੂੰ ਜਿੱਤਣ ਵਾਸਤੇ ਇੱਥੇ ਆਏ ਸਨ, ਤੇ ਉਸ ਟਾਈਮ ਬਾਬਾ ਬਘੇਲ ਸਿੰਘ ਵੀ 5000 ਸਿੰਘਾਂ ਨੂੰ ਲੈ ਕੇ ਇਸ ਸਥਾਨ ਤੇ ਰਹੇ ਸਨ। ਔਰ ਇੱਥੇ ਦਿੱਲੀ ਦੇ ਅੰਦਰ ਜਿੰਨੇ ਗੁਰਦੁਆਰੇ ਹੈ, ਉਹਨਾਂ ਨੇ ਗੁਰਦੁਆਰਾ ਸਾਹਿਬ ਦੀ ਨਿਸ਼ਾਨਦੇਹੀ ਕੀਤੀ ਤੇ ਇਸ ਸਥਾਨ ਬਣਾਏ। ਇਹ ਸਾਈਡ ਜੋ ਹੈ ਜਮਨਾ ਨਦੀ ਹੈ, ਤੇ ਜਦੋਂ ਗੁਰੂ ਸਾਹਿਬ ਇੱਥੇ ਆਏ ਸਨ, ਉਸ ਟਾਈਮ ਇਹ ਨਦੀ ਦਾ ਪਾਣੀ ਬਹੁਤ ਸਾਫ਼ ਸੀ, ਤੇ ਹੁਣ ਤਾਂ ਪਾਣੀ ਥੋੜਾ ਹੈ ਤੇ ਪਾਣੀ ਵੀ ਗੰਦਾ ਹੋ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।